ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਖੁਸ਼ੀਆਂ ਖੇੜਿਆਂ 'ਚ ਹੋਵੋਗੇ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਸਰਬੱਤ ਦਾ ਭਲਾ ਕਰੇ ਸੱਚੇ ਪਾਤਸ਼ਾਹ। ਸੋ ਅੱਜ ਦੀ ਬਾਤ ਲੈ ਕੇ ਹਾਜ਼ਰ ਹਾਂ, ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗੀ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਸੋ ਮਾਣੋ ਆਨੰਦ ਪਿਆਰੀ ਜਿਹੀ ਬਾਤ ਦਾ। ਇਹ ਜਿਹੜਾ ਸੀਗਾ ਰਾਜਾ ਨਰ ਸੁਲਤਾਨ, ਇਹ ਆਪਦੇ ਨਾਨਕੀਂ ਰਹਿੰਦਾ ਹੁੰਦਾ ਪਹਿਲਾਂ, ਜਦੋਂ ਇਹ 18, 19, 20 ਕੁ ਸਾਲ ਦਾ ਸੀ। ਤਾਂ ਇੱਕ ਇਹਦੇ ਹਾਣ ਦਾ ਹੀ, ਇਹਦੇ ਮਾਮੇ ਦਾ ਮੁੰਡਾ ਸੀ ਰੂਪ ਸਿੰਘ। ਉੱਥੇ ਇਹ ਬੜੀਆਂ ਸ਼ਰਾਰਤਾਂ ਕਰਦਾ, ਗਲੇਲ ਬਣਾ ਕੇ ਔਰਤਾਂ ਨੂੰ ਬੜਾ ਤੰਗ ਕਰਦਾ। ਜਦੋਂ ਔਰਤਾਂ ਖੂਹਾਂ ਤੋਂ ਪਾਣੀ ਭਰ ਕੇ ਲਿਆਉਂਦੀਆਂ ਘੜਿਆਂ ਦੇ ਵਿੱਚ ਸਿਰਾਂ ਤੇ, ਇਹ ਗਲੇਲ ਉਹਨਾਂ ਦੇ ਘੜਿਆਂ 'ਚ ਮਾਰਦਾ, ਭੰਨ ਦਿੰਦਾ। ਅਗਲੀ ਦੇ ਸਿਰ ਤੇ ਘੜਾ ਫੁੱਟ ਗਿਆ ਪਾਣੀ ਦਾ ਭਰਿਆ ਹੋਇਆ, ਤਾਂ ਸਾਰੇ ਕੱਪੜੇ ਭਿੱਜ ਗਏ। ਉਹ ਭਾਈ ਵੀ ਰਾਜਿਆਂ ਦਾ ਮੁੰਡਾ, ਉਹ ਡਰਦਾ, ਕੋਈ ਬੋਲਿਆ ਨਾ ਕਰੇ। ਤਾਂ ਇੱਕ ਦਿਨ ਕੀ ਹੋਇਆ, ਇੱਕ ਮਿਸਤਰੀਆਂ ਦੀ ਕੁੜੀ ਸੀ, ਉਹ ਬੜੇ ਗਰੀਬ ਸੀ ਵਿਚਾਰੇ। ਜਦੋਂ ਨਰ ਸੁਲਤਾਨ ਨੇ ਘੜਾ ਭੰਨਤਾ ਤਾਂ ਉਹ ਕੁੜੀ ਦਾ ਘੜਾ ਫੁੱਟ ਗਿਆ। ਜਦੋਂ ਉਹ ਨਾਲ ਦੀਆਂ ਨੂੰ ਕਹਿਣ ਲੱਗੀ ਵੀ ਚਲੋ ਆ ਜਾਓ ਮੇਰੇ ਨਾਲ, ਵੀ ਤੁਸੀਂ ਤਾਂ ਊਈਂ ਡਰੀ ਜਾਂਦੀ ਹੋ, ਆਪਾਂ ਇਹਨਾਂ ਦੇ ਉਲਾਂਭਾ ਦੇ ਕੇ ਆਉਂਦੇ ਹਾਂ, ਮਹਿਲਾਂ 'ਚ ਚਲੋ। ਭਾਈ ਕੋਈ ਨਾ ਗਈ। ਉਹ ਕਹਿੰਦੀ ਤੁਸੀਂ ਨਾ ਜਾਓ, ਕਹਿੰਦੀ ਮੈਂ ਤਾਂ ਜਾਊਂਗੀ। ਤੇ ਨਾਲੇ ਭਾਈ ਉਹਨੇ ਨਰ ਸੁਲਤਾਨ ਨੂੰ ਗਾਲਾਂ ਕੱਢੀਆਂ ਉੱਥੇ, ਜਿਵੇਂ ਬੁੜੀਆਂ ਦੀਆਂ ਗਾਲਾਂ ਹੁੰਦੀਆਂ ਨੇ ਪੁੱਠੀਆਂ ਸਿੱਧੀਆਂ, ਬਹੁਤ ਕੱਢੀਆਂ। ਉਹਨੂੰ ਕਹਿੰਦੀ ਚੱਲ ਆ ਜਾ, ਤੇਰੇ ਘਰੇ ਉਲਾਂਭਾ ਦੇ ਕੇ ਆਉਂਦੀ ਹਾਂ ਹੁਣ। ਭਾਈ ਉਹ ਵਗ ਗਈ, ਮਗਰ ਹੀ ਉਹ ਵਗ ਗਿਆ ਨਰ ਸੁਲਤਾਨ ਵੀ ਤਾਂ ਮੇਰੇ ਘਰੇ ਗਈ ਹੈ ਸੱਚੀਂ ਉਲਾਂਭਾ ਦੇਣ। ਉਹ ਜਾ ਕੇ ਕਹਿਣ ਲੱਗੀ ਮੈਂ ਰਾਣੀ ਸਾਹਿਬਾ ਨੂੰ ਮਿਲਣਾ ਹੈ। ਮਿਲਾਤੀ। ਉਹਨੂੰ ਕਹਿਣ ਲੱਗੀ ਵੀ ਤੁਸੀਂ ਵੀ ਇਹ ਜਿਹੜਾ ਮੁੰਡਾ ਰੱਖਿਆ ਹੋਇਆ ਵੀ ਇਹ ਸਾਨੂੰ ਬਹੁਤ ਤੰਗ ਕਰਦਾ, ਇਹਨੂੰ ਸਮਝਾਓ ਵੀ ਹੋਰ ਲੋਕ ਤਾਂ ਪਿੰਡ ਦੇ ਡਰਦੇ ਨਹੀਂ ਬੋਲਦੇ, ਵੀ ਇਹ ਸਾਡੇ ਘੜੇ ਭੰਨ ਦਿੰਦਾ, ਅਸੀਂ ਗਰੀਬ ਲੋਕ ਰੋਜ਼ ਕਿੱਥੋਂ ਘੜਾ ਲਿਆਈ ਜਾਈਏ। ਵੀ ਆਹ ਦੇਖ ਲਓ, ਅੱਜ ਮੇਰੇ ਸਾਰੇ ਮੇਰੇ ਕੱਪੜੇ ਭਿੱਜੇ ਪਏ ਨੇ। ਜਦੋਂ ਉਹਨੇ ਇੰਨੀ ਗੱਲ ਕਹੀ ਤਾਂ ਨਰ ਸੁਲਤਾਨ ਮਗਰ ਆ ਗਿਆ ਸੀਗਾ ਉਹਦੇ, ਵੀ ਸਾਡੇ ਜਾਂਦੀ ਆ ਉਲਾਂਭਾ ਦੇਣ। ਉਹਨੂੰ ਕਹਿਣ ਲੱਗਿਆ, ਜਦੋਂ ਉਹਨੇ ਕਿਹਾ ਵੀ ਮੇਰੇ ਕੱਪੜੇ ਭਿੱਜ ਗਏ ਸਾਰੇ, ਕਹਿੰਦਾ ਭੰਨਤਾ ਘੜੋਲਾ ਸੁੰਦਰ ਤਖਾਣੀ ਦਾ, ਉਹਨੂੰ ਛੇੜਦਾ ਹਲੇ ਵੀ, ਭੰਨਤਾ ਘੜੋਲਾ ਸੁੰਦਰ ਤਖਾਣੀ ਦਾ, ਇਕੱਠਾ ਹੋ ਗਿਆ ਸਰੀਰ ਭਰਾਵਾਂ ਖਾਣੀ ਦਾ।
ਭਿੱਜ ਗਏ ਸਾਰੇ ਬਦਨ ਦੇ ਚੀਰ ਜੀ, ਚੀਰ ਵਿੱਚੋਂ ਲੱਗਿਆ ਦਿਸਣ ਸਰੀਰ ਜੀ। ਭਾਈ ਜਦ ਉਹਨੇ ਇਹ ਗੱਲ ਕਹੀ, ਹੁਣ ਗੁੱਸਾ ਤਾਂ ਆਉਣਾ ਹੀ ਹੈ ਬੰਦੇ ਨੂੰ। ਉਹ ਕਹਿਣ ਲੱਗੀ, ਕਹਿੰਦੀ, ਜੇ ਤੂੰ ਇੰਨਾ ਬਦਕਾਰ ਐਂ ਤਾਂ ਤੇਰੇ ਪਿਓ ਨੇ ਤੈਨੂੰ ਇੱਥੇ ਛੱਡਿਆ ਹੋਇਆ। ਭਾਈ ਜਦ ਨਰ ਸੁਲਤਾਨ ਨੇ ਇਹ ਗੱਲ ਸੁਣ ਲਈ, ਬਦਕਾਰ ਸ਼ਬਦ ਸੁਣ ਲਿਆ, ਉਹਨੂੰ ਤਾਂ ਅੱਗ ਲੱਗ ਗਈ ਤਨ ਮਨ ਨੂੰ, ਜਿਵੇਂ ਉਹ ਕਹਿੰਦੇ ਨੇ ਵੀ ਅੰਦਰ ਜਾ ਲੱਗੀ ਉਹਦੇ ਤਾਂ ਦਿਲ ਨੂੰ। ਦਿਲ ਨੂੰ ਲੱਗੀ ਹੋਈ ਤਾਂ ਹੁਣ ਕਹਿਣ ਲੱਗਿਆ ਵੀ ਮੈਂ ਤਾਂ ਉਰੇ ਰਹਿੰਦਾ ਨਹੀਂ, ਮੈਂ ਤਾਂ ਜਾਊਂਗਾ ਆਪਦੇ ਪਿੰਡ ਨੂੰ। ਤਾਂ ਪੱਕਾ ਮਨ ਬਣਾ ਲਿਆ ਵੀ ਮੈਂ ਨਹੀਂ ਹੁਣ ਰਹਿੰਦਾ, ਮੈਂ ਜਾਊਂਗਾ। ਤਾਂ ਭਾਈ ਹੁਣ ਉਹਦੇ ਮਾਮੇ ਦਾ ਮੁੰਡਾ ਤੀ ਜਿਹੜਾ ਰੂਪ ਸਿੰਘ, ਉਹ ਕਹਿਣ ਲੱਗਿਆ ਵੀ ਤੂੰ ਇਕੱਲਾ ਨਹੀਂ ਜਾਏਂਗਾ, ਮੈਂ ਵੀ ਤੇਰੇ ਨਾਲ ਜਾਊਂਗਾ। ਭਾਈ ਦੋਨੇ ਜਾਣੇ ਘੋੜੇ ਤੇ ਚੱਲ ਪਏ। ਤਾਂ ਗਾਹਾਂ ਸ਼ਹਿਰ ਆਇਆ, ਉਹਨੂੰ ਰੂਪ ਸਿੰਘ ਨੂੰ ਕਹਿਣ ਲੱਗਿਆ ਨਰ ਸੁਲਤਾਨ, ਕਹਿੰਦਾ ਜਾ ਮੈਂ ਉਰੇ ਬਹਿਨਾ, ਨਾਲੇ ਤਾਂ ਆਪਣੇ ਖਾਣ ਨੂੰ ਲਿਆ ਰੋਟੀ ਰੂਟੀ ਬਣਵਾ ਕੇ ਢਾਬੇ ਤੋਂ, ਨਾਲੇ ਕਹਿੰਦਾ ਘੋੜੇ ਵਾਸਤੇ ਲਿਆ, ਛੋਲੇ ਛੂਲੇ ਲਿਆਈਂ, ਦਾਣਾ ਦੂਣਾ। ਉਹ ਭਾਈ ਚਲਿਆ ਗਿਆ। ਗਾਹਾਂ ਢਾਬੇ ਵਾਲਿਆਂ ਨੂੰ ਕਹਿਤਾ, ਕਹਿੰਦਾ ਸਾਨੂੰ ਦੋ ਤਿੰਨ ਤਾਂ ਸਬਜ਼ੀਆਂ ਵਧੀਆ ਬਣਾ ਕੇ ਫੁਲਕੇ ਲਾ ਦਿਓ ਵੀ ਮੈਂ ਵਾਪਸ ਆ ਕੇ ਲਿਜਾਨਾ। ਉਹ ਜਿਵੇਂ ਰਾਜੇ ਹੁੰਦੇ ਪਹਿਲਾਂ ਜਿਹੜੇ, ਇਹ ਪਾਨ ਬਹੁਤ ਚੱਬਦੇ ਹੁੰਦੇ ਕਹਿੰਦੇ, ਬਾਕੀ ਆਮ ਜਨਤਾ ਤਾਂ ਬਾਅਦ ਚੋਂ ਲੱਗੀ ਆ, ਕਹਿੰਦੇ ਪਹਿਲਾਂ ਇਹ ਰਾਜੇ ਹੀ ਖਾਂਦੇ ਹੁੰਦੇ ਪਾਨ। ਤਾਂ ਉਹ ਕਹਿਣ ਲੱਗਿਆ ਵੀ ਮੈਂ ਇੰਨੇ ਪਾਨ ਫੜ ਲਿਆਵਾਂ। ਪੁੱਛ ਲਿਆ ਵੀ ਕਿੱਥੋਂ ਮਿਲੂ? ਕਹਿੰਦੇ ਜੀ ਆਹ ਨੇੜਿਓਂ ਹੀ ਮਿਲੂਗਾ, ਵੀ ਉਹ ਦੋ ਭੈਣਾਂ ਨੇ ਅਤਰੀ ਤੇ ਚਤਰੀ। ਉਹਨੂੰ ਇਹ ਨਾ ਦੱਸਿਆ ਕਿਸੇ ਨੇ ਵੀ ਉਹ ਜਾਦੂਗਰਨੀਆਂ ਨੇ। ਜਦੋਂ ਉਹ ਗਿਆ ਤਾਂ ਉਹਨਾਂ ਨੂੰ ਕਹਿਣ ਲੱਗਿਆ ਜਾ ਕੇ ਵੀ ਮੈਨੂੰ ਵਧੀਆ ਜਿਹਾ ਪਾਨ ਬਣਾ ਕੇ ਦੇ ਦਿਓ। ਉਹ ਕਹਿੰਦੀ ਜੇ ਵਧੀਆ ਪਾਨ ਲੈਣਾ ਤਾਂ ਅੰਦਰ ਆ ਜਾ। ਜਦੋਂ ਦੇਖਿਆ ਵੀ ਸੋਹਣਾ ਸੁਨੱਖਾ ਗੱਭਰੂ ਹੈ, ਉਹਨਾਂ ਨੇ ਤਾਂ ਭਾਈ ਜਾਦੂ ਮਾਰਿਆ, ਕਰਕੇ ਜਾਦੂ ਉਹਨੂੰ ਤੋਤਾ ਬਣਾ ਕੇ ਪਿੰਜਰੇ 'ਚ ਟੰਗਤਾ। ਤਾਂ ਦੂਰ ਥੋੜ੍ਹਾ ਜਿਹਾ ਇੱਕ ਸਾਧ ਬੈਠਾ ਦੇਖ ਰਿਹਾ ਸੀ ਵੀ ਉਹ ਮੁੰਡਾ ਅੰਦਰ ਵੜਿਆ, ਉਹ ਨਿਕਲਿਆ ਨਹੀਂ। ਉਹਨੂੰ ਪਤਾ ਸੀ ਵੀ ਇਹ ਜਾਦੂਗਰਨੀਆਂ ਨੇ। ਭਾਈ ਜਦੋਂ ਨਾ ਅੰਦਰੋਂ ਨਿਕਲਿਆ ਤਾਂ ਉਹ ਸਾਧ ਗਿਆ ਬਹਾਨੇ ਨਾਲ, ਜਾ ਕੇ ਕਹਿਣ ਲੱਗਿਆ ਵੀ ਮੈਨੂੰ ਪਾਨ ਦਿਓ ਭਾਈ। ਉਹ ਤਾਂ ਅੰਦਰੋਂ ਪਾਨ ਲੈਣ ਵਗ ਗਈ। ਉਹਨੇ ਫਟਾਫਟ ਦੇਖਿਆ ਵੀ ਆਹ ਬੈਠਾ ਤੋਤਾ ਬਣਾਇਆ, ਗਲ 'ਚ ਧਾਗਾ ਬੰਨ੍ਹਿਆ ਹੋਇਆ। ਉਹਨੇ ਕੱਢ ਕੇ ਪਿੰਜਰੇ 'ਚੋਂ ਆਪਦੀ ਬਗਲੀ 'ਚ ਪਾ ਲਿਆ।
ਪਾ ਕੇ ਬਗਲੀ 'ਚ ਉੱਥੋਂ ਭੱਜ ਲਿਆ। ਬਾਹਰ ਬਾਹਰ ਆ ਕੇ ਜਦੋਂ ਉਹਦੇ ਗਲ 'ਚੋਂ ਧਾਗਾ ਤੋੜਿਆ ਤਾਂ ਉਹ ਤਾਂ ਬਹੁਤ ਸੋਹਣਾ ਗੱਭਰੂ ਮੂਹਰੇ ਖੜ੍ਹ ਗਿਆ ਉਹਦੇ। ਕਹਿੰਦਾ, ਬਾਬਾ ਜੀ, ਮੇਰਾ ਭਾਈ ਕਿੱਥੇ ਹੈ? ਉਹ ਕਹਿੰਦਾ ਵੀ ਤੂੰ ਤਾਂ ਬੇਟਾ ਇਕੱਲਾ ਹੀ ਐ, ਵੀ ਤੈਨੂੰ ਤਾਂ ਇਹ ਮਾਰ ਦਿੰਦੀਆਂ, ਮੈਂ ਦੇਖ ਲਿਆ ਸੀ ਦੂਰ ਬੈਠੇ ਨੇ, ਤੈਨੂੰ ਤਾਂ ਮੈਂ ਛਡਾ ਲਿਆਇਆ ਵੀ ਬਹਾਨੇ ਨਾਲ, ਤੈਨੂੰ ਮੈਂ ਆਪਦੀ ਬਗਲੀ 'ਚ ਪਾ ਲਿਆ, ਮੈਂ ਪਾਨ ਦੇ ਬਹਾਨੇ ਗਿਆ, ਵੀ ਭਾਈ ਦਾ ਨਹੀਂ ਮੈਨੂੰ ਪਤਾ। ਉਹ ਕਹਿਣ ਲੱਗਿਆ ਵੀ ਹੁਣ ਤਾਂ ਕਿੰਨਾ ਟਾਈਮ ਹੋ ਗਿਆ। ਫਿਰ ਉਹਨੂੰ ਕਹਿੰਦਾ ਵੀ ਬਾਬਾ ਜੀ, ਮੈਨੂੰ ਵੀ ਤੁਸੀਂ ਨਾਲ ਹੀ ਲੈ ਚੱਲੋ। ਭਾਈ ਉਹਦੇ ਨਾਲ ਵਗ ਗਿਆ। ਉੱਧਰੋਂ ਨਰ ਸੁਲਤਾਨ ਨੇ ਦੇਖਿਆ ਵੀ ਆਇਆ ਹੀ ਨਹੀਂ, ਮੂਹਰੇ ਰਾਤ ਪੈਣ ਵਾਲੀ ਹੋ ਗਈ। ਉਹਨੇ ਸੋਚਿਆ ਵੀ ਚੱਲ ਉਹ ਤਾਂ ਘਰ ਨੂੰ ਵਗ ਗਿਆ ਹੋਊਗਾ, ਵੀ ਮੈਂ ਆਪਦੇ ਨੂੰ ਜਾਨਾ। ਭਾਈ ਉਹ ਤਾਂ ਉੱਧਰ ਤੁਰ ਗਿਆ। ਤਾਂ ਹੁਣ ਰੂਪ ਸਿੰਘ ਉਹ ਸਾਧੂ ਦੇ ਨਾਲ ਉਹਦੀ ਕੁਟੀਆ 'ਚ ਵਗ ਗਿਆ। ਗਿਆ ਹੋਇਆ ਤਾਂ ਸਾਲ ਭਰ ਰਿਹਾ ਉਹਦੇ ਕੋਲੇ। ਉਹਨੇ ਬੜੇ ਗੁਰ ਸਿਖਾਏ ਉਹਨੂੰ, ਜਾਦੂ ਜੂਦੂ ਛੋਟੇ ਮੋਟੇ ਸਿਖਾਏ। ਤਾਂ ਇੱਕ ਦਿਨ ਉਹ ਨਦੀ ਦੇ ਕਿਨਾਰੇ ਟਹਿਲਦਾ ਫਿਰਦਾ ਹੈ ਰੂਪ ਸਿੰਘ। ਉੱਥੇ ਧੋਬੀ ਕੱਪੜੇ ਧੋਂਦਾ ਹੈ। ਤਾਂ ਉਹਦੀ ਕੁੜੀ ਆਈ ਰੋਟੀ ਲੈ ਕੇ ਉਹਦੀ ਆਪਦੇ ਪਿਓ ਦੀ। ਮੋਹਣੀ ਉਹਦਾ ਨਾਂ ਸੀ ਕੁੜੀ ਦਾ, ਬਹੁਤ ਸੋਹਣੀ ਕੁੜੀ। ਤਾਂ ਰੂਪ ਸਿੰਘ ਨੇ ਦੇਖ ਲਈ ਵੀ ਧੋਬੀ ਦੀ ਧੀ ਕਿੰਨੀ ਸੋਹਣੀ ਹੈ। ਜਦੋਂ ਭਾਈ ਉਹ ਕੱਪੜੇ ਧੋ ਧੂ ਕੇ ਪਿਓ ਧੀ ਜਾਣ ਲੱਗੇ ਤਾਂ ਉਹਨਾਂ ਦੇ ਮਗਰ ਮਗਰ ਹੋ ਲਿਆ। ਉਹਨਾਂ ਨੇ ਜਾ ਕੇ ਆਪਦੇ ਅੰਦਰ ਵੜ ਗਏ, ਗੇਟ ਬੰਦ ਕਰ ਲਿਆ, ਇਹ ਬਾਰ 'ਚ ਬਹਿ ਗਿਆ। ਉਹਨਾਂ ਨੂੰ ਕੋਈ ਪਤਾ ਨਹੀਂ ਵੀ ਇਹ ਸਾਡਾ ਪਿੱਛਾ ਕਰ ਰਿਹਾ ਹੈ। ਬਾਰ 'ਚ ਬੈਠਾ ਕਹੀ ਜਾਂਦਾ ਹੈ, ਮੋਹਣੀ ਕਦੋਂ ਦਰਸ਼ਨ ਦੇਵੇਂਗੀ? ਹਾਏ ਮੋਹਣੀ, ਹਾਏ ਮੋਹਣੀ, ਮੈਨੂੰ ਦਰਸ਼ਨ ਦੇ ਜਾ। ਕਮਲਾ ਹੋ ਗਿਆ ਭਾਈ ਜਮਾਂ ਹੀ। ਲੋਕ ਲੰਘਦੇ ਨੇ, ਦੇਖਦੇ ਨੇ, ਦੇਖ ਦੇਖ ਉਹਨੂੰ ਹੱਸਦੇ ਨੇ। ਤਾਂ ਦੋ ਤਿੰਨ ਬੰਦੇ ਕਹਿੰਦੇ ਵੀ ਆਪਾਂ ਧੋਬੀ ਨੂੰ ਦੱਸੋ ਤਾਂ ਸਹੀ। ਉਹਨਾਂ ਨੇ ਬਾਰ ਖੜਕਾਇਆ, ਉਹਨੂੰ ਕਹਿੰਦੇ, ਓਏ ਧੋਬੀਆ, ਆਹ ਤੇਰੇ ਬਾਰ 'ਚ ਕੀ ਹੋ ਰਿਹਾ? ਉਹਨੇ ਭਾਈ ਜਦੋਂ ਖੋਲ੍ਹਿਆ ਗੇਟ, ਸੁਣਿਆ, ਉਹਨੂੰ ਅੰਦਰ ਲੈ ਗਿਆ ਰੂਪ ਸਿੰਘ ਨੂੰ। ਅੰਦਰ ਲਿਜਾ ਕੇ ਉਹਨੂੰ ਦਾਰੂ ਨਾਲ ਰਜਾਤਾ, ਜਮਾਂ ਟੁੰਨ ਕਰਤਾ। ਕਰਕੇ ਫੇਰ ਇੱਕ ਉਹਦੇ ਮੇਚ ਦਾ ਇੱਕ ਬਕਸਾ ਤੀ, ਉਹ ਲਿਆ, ਉਹਨੂੰ ਆਪਦੀ ਹੱਥ ਰੇਹੜੀ ਦੇ ਉੱਤੇ ਧਰ ਕੇ ਬਾਹਰ ਜੰਗਲ ਦੇ ਵਿੱਚ ਇੱਕ ਖੂਹ ਸੀ, ਉਹਦੇ ਵਿੱਚ ਸਿੱਟ ਆਇਆ। ਤਾਂ ਹੁਣ ਜਦੋਂ ਉਹਨੇ ਖੂਹ ਦੇ ਵਿੱਚ ਸਿੱਟਿਆ ਤਾਂ ਉਹ ਬਕਸੇ ਦਾ ਕੁੰਡਾ ਖੁੱਲ੍ਹ ਗਿਆ। ਉਹ ਵਿੱਚੋਂ ਨਿਕਲਿਆ, ਦੇਖਦਾ ਵੀ ਮੈਂ ਤਾਂ ਖੂਹ 'ਚ ਸਿੱਟਤਾ, ਵੀ ਕਿਹੜੀ ਮੋਹਣੀ ਹੈ, ਤਾਂ ਮੇਰੀ ਹੀ ਮੌਤ ਆ ਗਈ, ਮੇਰੀ ਤਾਂ ਮੋਹਣੀ ਮੇਰੀ ਮੌਤ ਹੀ ਬਣ ਗਈ ਅੱਜ।
ਹੁਣ ਭਾਈ ਉਹ ਆਲੇ ਦੁਆਲੇ ਜੇ ਖੂਹ ਦੇ ਦੇਖਦਾ ਹੈ ਤਾਂ ਉਹਨੂੰ ਇੱਕ ਗੇਟ ਜਿਹਾ ਲੱਗਿਆ ਹੋਇਆ, ਕੁੰਡਾ ਜਿਹਾ ਲੱਗਿਆ ਹੋਇਆ ਦਿਸਦਾ ਹੈ। ਤਾਂ ਉਹ ਕੁੰਡਾ ਖੋਲ੍ਹਦਾ ਹੈ, ਉਹ ਕੀ ਦੇਖਦਾ ਵੀ ਉਹ ਤਾਂ ਸੁਰੰਗ ਬਣੀ ਹੋਈ ਆ, ਉਹ ਉਹਦੇ ਵਿੱਚ ਉਤਰ ਜਾਂਦਾ ਹੈ। ਜਾ ਕੇ ਗਾਹਾਂ ਬਹੁਤ ਸੋਹਣਾ ਮਹਿਲ ਬਣਿਆ ਹੁੰਦਾ, ਇੱਕ ਬੜੀ ਸੁੰਦਰ ਕੁੜੀ ਸੁੱਤੀ ਪਈ ਹੈ। ਉਹ ਜਾ ਕੇ ਕੁੜੀ ਨੂੰ ਨਿਹਾਰਦਾ ਬੈਠਾ। ਤਾਂ ਉਹ ਕੁੜੀ ਉੱਠੀ, ਉੱਠ ਕੇ ਕਹਿਣ ਲੱਗੀ ਵੀ ਤੂੰ ਕੌਣ ਹੈ? ਉਹ ਕਹਿੰਦਾ, ਪਹਿਲਾਂ ਐਂ ਦੱਸ ਵੀ ਤੂੰ ਕੌਣ ਹੈ, ਇੱਥੇ ਇੰਨੀ ਸੋਹਣੀ ਕੁੜੀ ਨੌਜਵਾਨ, ਵੀ ਕਹੇ ਜਿਹੀ ਜਗ੍ਹਾ 'ਤੇ ਇਹ ਇੰਨਾ ਸੋਹਣਾ ਮਹਿਲ ਹੈ। ਉਹਨੂੰ ਤਾਂ ਐਂ ਸੀ ਵੀ ਖਾਨੀ ਖੂਹ ਦਾ ਹੀ ਰਸਤਾ ਹੈ, ਰਸਤਾ ਹੋਰ ਵੀ ਸੀ ਬਾਹਰ ਦਾ। ਤਾਂ ਉਹ ਕਹਿਣ ਲੱਗੀ ਵੀ ਮੈਂ ਤਾਂ ਰਾਜੇ ਦੀ ਕੁੜੀ ਸੀ, ਮੈਨੂੰ ਤਾਂ 2 ਸਾਲ ਹੋ ਗਏ ਉਰੇ ਰਹਿੰਦੀ ਨੂੰ। ਇਹ ਦਿਓ ਮੈਨੂੰ ਆਪਦੀ ਉੱਥੋਂ ਚੱਕ ਲਿਆਇਆ, ਆਪਦੀ ਧੀ ਬਣਾ ਕੇ ਰੱਖਿਆ ਹੋਇਆ ਇਹਨੇ, ਵੀ ਹੁਣ ਆਉਣ ਵਾਲਾ ਹੈ, ਤੈਨੂੰ ਖਾ ਜੂਗਾ। ਕਹਿੰਦਾ, ਫਿਰ ਮੇਰਾ ਕਰ ਕੁਛ, ਮੈਂ ਤਾਂ ਤੇਰੇ ਸ਼ਰਨ 'ਚ ਆ ਗਿਆ। ਉਹਨੇ ਭਾਈ ਉਹਨੂੰ ਫੁੱਲ ਬਣਾ ਕੇ ਨਾ ਕੁੜੀ ਨੇ ਆਪਦੇ ਵਾਲਾਂ 'ਚ ਜੂੜੇ 'ਚ ਲਾ ਲਿਆ, ਜੂੜਾ ਕਰਕੇ ਵਾਲਾਂ ਦਾ ਜੂੜੇ 'ਚ ਲਾ ਲਿਆ ਉਹਨੂੰ ਫੁੱਲ ਬਣਾ ਕੇ ਮੁੰਡੇ ਨੂੰ। ਹੁਣ ਆਇਆ ਦਿਓ, ਆ ਕੇ ਉਹਨੂੰ ਕਹਿਣ ਲੱਗਿਆ ਵੀ ਦੱਸ ਕਿੱਥੇ ਐ? ਕਹਿੰਦੀ, ਕੌਣ? ਕਹਿੰਦਾ, ਬੰਦਾ ਉਰੇ। ਉਹ ਕਹਿੰਦੀ, ਕੋਈ ਬੰਦਾ ਨਹੀਂ, ਦੇਖ ਲੈ। ਭਾਈ ਉਹਨੂੰ ਚੜ੍ਹਿਆ ਗੁੱਸਾ, ਉਬਲਦਾ ਕੜਾਹਾ ਕਰਕੇ ਪਾਣੀ ਦਾ ਕੁੜੀ ਉੱਤੇ ਲਟਕਾਤੀ। ਕਹਿੰਦਾ, ਦੱਸ ਨਹੀਂ ਮਾਰ ਦੂੰ, ਬੰਦਾ ਹੈਗਾ ਉਰੇ? ਉਹ ਕਹਿੰਦੀ, ਹੇਠਾਂ ਤਾਂ ਦੇਖ ਤੂੰ ਮੇਰਾ ਪਿਤਾ ਹੈ, ਉੱਪਰ ਮੇਰਾ ਉਹ ਪਿਤਾ ਪਰਮੇਸ਼ਰ ਹੈ, ਤੇਰੀ ਮਰਜ਼ੀ ਹੈ, ਮਾਰਨਾ ਮਾਰ ਦੇ, ਰੱਖਣਾ ਰੱਖ ਲੈ। ਜਦੋਂ ਉਹਨੇ ਇਹ ਕਿਹਾ, ਭਾਈ ਉਹਨੇ ਹੇਠਾਂ ਲਾਹ ਲਈ ਕੁੜੀ। ਲਾਹ ਕੇ ਉਹ ਕੁੜੀ ਕਹਿਣ ਲੱਗੀ ਵੀ ਦੇਖ ਬਾਪੂ, ਜੇ ਮੈਂ ਤੈਨੂੰ ਇੰਨੀ ਬੁਰੀ ਲੱਗਦੀ ਆਂ, ਤੂੰ ਹੁਣ ਮੈਂ ਜਵਾਨ ਆਂ, ਵਿਆਹੁਣ ਦੇ ਕਾਬਲ ਆਂ, ਤੂੰ ਮੁੰਡਾ ਦੇਖ ਕੇ ਕੋਈ ਮੇਰਾ ਵਿਆਹ ਕਰਕੇ ਤੋਰ ਦੇ। ਕਹਿੰਦਾ, ਮੈਂ ਦਿਓਆਂ ਦੇ ਬਥੇਰੇ ਮੁੰਡੇ ਦੇਖੇ ਨੇ, ਮੈਨੂੰ ਪਸੰਦ ਹੀ ਨਹੀਂ ਆਇਆ ਕੋਈ। ਕਹਿੰਦਾ, ਤੈਨੂੰ ਕੀ ਪਤਾ ਹੈ? ਉਹ ਕਹਿਣ ਲੱਗੀ ਵੀ ਫਿਰ ਜੇ ਮੈਂ ਮੁੰਡਾ ਲੱਭ ਲਾਂ? ਕਹਿੰਦਾ, ਲੱਭ ਲੈ, ਪਰ ਪਹਿਲਾਂ ਮੈਂ ਦੇਖੂੰਗਾ ਉਹਨੂੰ। ਉਹ ਕਹਿੰਦੀ, ਮਾਰੇਗਾ ਤਾਂ ਨਹੀਂ, ਖਾਵੇਂਗਾ ਤਾਂ ਨਹੀਂ? ਕਹਿੰਦਾ, ਜੇ ਸੋਹਣਾ ਹੋਇਆ ਫੇਰ ਤਾਂ ਨਹੀਂ ਕੁਛ ਕਹਿੰਦਾ, ਨਹੀਂ ਤਾਂ ਫਿਰ ਤੈਨੂੰ ਪਤਾ ਹੈ। ਭਾਈ ਕੁੜੀ ਨੇ ਜਿਹੜਾ ਫੁੱਲ ਬਣਾ ਕੇ ਲਾਇਆ ਤੀ, ਅੰਦਰ ਗਈ, ਮੁੰਡਾ ਬਣਾ ਲਿਆ, ਰੂਪ ਸਿੰਘ ਨੂੰ ਲਿਆ ਕੇ ਉਹਦੇ ਮੂਹਰੇ ਖੜ੍ਹਾਤਾ। ਉਹਨੂੰ ਕਹਿੰਦੀ ਵੀ ਦੂਰ ਹੋ ਕੇ ਖੜ੍ਹ ਜਾ, ਇਹ ਦਿਓ ਹੈ, ਕਹਿੰਦੀ ਇਹਦਾ ਕੋਈ ਭਰੋਸਾ ਨਹੀਂ ਕਹਿੰਦੀ।
ਜਦੋਂ ਉਹਨੇ ਦੇਖਿਆ ਦਿਓ ਨੇ, ਕਹਿੰਦਾ ਵੀ ਮੁੰਡਾ ਤਾਂ ਬਹੁਤ ਸੋਹਣਾ ਹੈ। ਕਹਿੰਦਾ, ਲੈ ਫਿਰ ਮੈਂ ਪੰਡਤ ਨੂੰ ਲਿਆਵਾਂ, ਤੇਰੇ ਫੇਰੇ ਕਰਾਵਾਂ। ਉਹ ਕਹਿੰਦੀ, ਮੈਂ ਤਾਂ ਮੇਰੀ ਮਾਂ ਨੂੰ ਚਿੱਠੀ ਭੇਜਤੀ, ਉਹ ਆ ਰਹੀ ਹੈ ਪੰਡਤ ਲੈ ਕੇ। ਚਲੋ ਜੀ, ਉਹਨੂੰ ਗੱਲ ਕਰੋ ਵੀ ਵਿਆਹ ਕੇ ਉਹਦੇ ਫੇਰੇ ਦੇ ਕੇ ਰੂਪ ਸਿੰਘ ਨਾਲ ਤੋਰਤੀ ਕੁੜੀ। ਹੁਣ ਮਾਤ ਲੋਕ 'ਚ ਆ ਗਏ ਦੋਨੇ ਜਾਣੇ। ਤਾਂ ਤੁਰੇ ਆਉਂਦੇ ਨੇ, ਇੱਕ ਬਾਗ ਸੀ ਬਹੁਤ ਵੱਡਾ, ਉੱਥੇ ਖਰਬੂਜੇ ਖਰਵਾਜੇ ਫਲ ਫਰੂਟ ਬਹੁਤ ਸੀ ਉੱਥੇ। ਖਰਬੂਜਿਆਂ ਦੀ ਦੂਰੋਂ ਹੀ ਸਮੈਲ ਆਵੇ ਉਹਨਾਂ ਨੂੰ। ਉਹ ਰੂਪ ਸਿੰਘ ਕਹਿਣ ਲੱਗਿਆ ਵੀ ਨਾਲੇ ਭੁੱਖ ਲੱਗੀ, ਆਪਾਂ ਬਾਗ 'ਚ ਚੱਲਦੇ ਆਂ, ਵੀ ਇੱਥੇ ਖਰਬੂਜੇ ਨੇ, ਵੀ ਆਹ ਵਾਸ਼ਨਾ ਆਉਂਦੀ ਹੈ। ਉਹ ਕਹਿੰਦੀ, ਮੈਂ ਤਾਂ ਕਦੇ ਖਾਧਾ ਨਹੀਂ, ਵੀ ਮੈਨੂੰ ਦੇ, ਕਹਿੰਦੀ ਕਿਹਾ ਜਿਹਾ ਹੁੰਦਾ, ਮੈਂ ਵੀ ਖਾ ਕੇ ਦੇਖਾਂ। ਭਾਈ ਉਹਨੇ ਚਾਕੂ ਮੰਗਾਇਆ, ਕੱਟ ਕੇ ਖਰਬੂਜਾ ਉਹਨੂੰ ਫਾੜੀ ਦਿੱਤੀ ਕੁੜੀ ਨੂੰ, ਕਹਿੰਦਾ ਵੀ ਐਂ ਖਾ ਲੈ। ਉਹ ਕਹਿੰਦੀ, ਐਂ ਨਹੀਂ ਮੈਥੋਂ ਖਾਧੀ ਜਾਂਦੀ, ਮੈਨੂੰ ਤਾਂ ਖਾਣਾ ਨਹੀਂ ਆਉਂਦਾ ਇਹ, ਵੀ ਆਹ ਚਾਕੂ ਨਾਲ ਇਹਦੇ ਪੀਸ ਬਣਾ ਦੇ। ਉਹ ਕਹਿੰਦਾ, ਲੈ ਫੜ, ਜਿਹੇ ਜਿਹੇ ਕਰਨੇ ਨੇ ਕਰ ਲੈ। ਤਾਂ ਭਾਈ ਕੁੜੀ ਨੇ ਉਹਦੇ ਪੀਸ ਬਣਾਏ ਤਾਂ ਇੱਕ ਚਾਕੂ ਦੇ ਵਿੱਚ ਪੀਸ ਲੱਗਿਆ ਰਹਿ ਗਿਆ। ਕੁੜੀ ਨੇ ਸੋਚਿਆ ਵੀ ਜਿਵੇਂ ਆਹ ਚਾਕੂ 'ਚ ਟੰਗਿਆ ਗਿਆ ਪੀਸ, ਵੀ ਮੈਂ ਐ ਚਾਕੂ ਨਾਲ ਟੰਗ ਟੰਗ ਕੇ ਪੀਸ ਐਂ ਖਾ ਲੈਂਦੀ ਹਾਂ। ਉਹਨੇ ਭਾਈ ਪਹਿਲਾਂ ਹੀ ਪੀਸ ਮੂੰਹ 'ਚ ਪਾਇਆ, ਪਤਾ ਹੈ ਨਹੀਂ ਸੀ ਵੀ ਕਿਵੇਂ ਖਾਣਾ ਹੈ। ਜਾਂ ਤਾਂ ਪੀਸ ਨੂੰ ਦੰਦਾਂ ਨਾਲ ਕੱਢ ਲੈਂਦੀ ਜੀਭ 'ਤੇ ਧਰ ਕੇ। ਉਹਨੇ ਭਾਈ ਜੀਭ 'ਤੇ ਧਰ ਕੇ ਚਾਕੂ ਸਿੱਧਾ ਹੈਗਾ ਸੀ, ਉਹ ਉਵੇਂ ਉਸੇ ਲੋਟ ਹੀ ਖਿੱਚ ਲਿਆ, ਕੁੜੀ ਦੀ ਜੀਭ ਤਾਂ ਵਿਚਾਲੋਂ ਚੀਰੀ ਗਈ। ਜਦੋਂ ਜੀਭ ਚੀਰੀ ਗਈ ਤਾਂ ਬਹੁਤ ਖੂਨ ਨਿਕਲਿਆ, ਉੱਥੇ ਕੋਈ ਸਾਧਨ ਬਣਾ ਕੋਲੇ। ਤਾਂ ਦੇਖਦੇ ਦੇਖਦੇ ਜੀ ਉਹ ਕੁੜੀ ਮਰ ਗਈ। ਤਾਂ ਹੁਣ ਉਹ ਰੋਂਦਾ ਹੈ ਰੂਪ ਸਿੰਘ, ਕਹਿੰਦਾ ਮੈਂ ਦਿਓ ਤੋਂ ਧੋਖੇ ਨਾਲ ਲਿਆਇਆ ਸੀ, ਤਾਂ ਕਹਿੰਦਾ ਨਾ ਮੇਰੇ ਕੰਮ ਦੀ, ਵੀ ਮੇਰੇ ਹੱਥ ਵੀ ਨਹੀਂ ਆਈ, ਕਹਿੰਦਾ ਤਾਂ ਹੀ। ਹੁਣ ਭਾਈ ਵਗ ਗਿਆ ਉੱਥੋਂ, ਸੋਚਦਾ ਵੀ ਹੁਣ ਉਸੇ ਆਸ਼ਰਮ 'ਚ ਫੇਰ ਜਾਨਾ ਸਾਧੂ ਤਾਂ ਜਿਹੜਾ ਸਾਧੂ ਲਵੇ ਗਿਆ ਸੀ। ਉੱਥੇ ਗਿਆ ਤਾਂ ਜਾ ਕੇ ਉੱਥੇ ਉਹਨੂੰ, ਉਹ ਹੈ ਨਾ ਸਾਧੂ, ਉਹਦੇ ਆਸ਼ਰਮ 'ਚ ਜਾ ਕੇ ਆਪ ਬੈਠ ਗਿਆ। ਬੈਠਿਆ ਹੋਇਆ ਤਾਂ ਹੁਣ ਉੱਥੇ ਰਿਹਾ, 6-7 ਮਹੀਨੇ ਹੋ ਗਏ ਰਹਿੰਦੇ ਨੂੰ। ਇੱਕ ਦਿਨ ਬੈਠਾ ਤਾਂ ਉਹਨੂੰ ਲੱਗਿਆ ਵੀ ਬਾਹਰ ਕੋਈ ਖੜਕਾ ਹੋਇਆ। ਜਦੋਂ ਉਹਨੇ ਉੱਠ ਕੇ ਦੇਖਿਆ ਤਾਂ ਕੋਈ ਘੋੜੇ ਦੇ ਉੱਤੇ, ਘੋੜਾ ਕੋਲ ਖੜ੍ਹਾ, ਮੁੰਡਾ ਨੌਜਵਾਨ ਡਿੱਗਿਆ ਪਿਆ। ਉਹਨੇ, ਰੂਪ ਸਿੰਘ ਨੇ ਪਾਣੀ ਉਹਦੇ ਮੂੰਹ 'ਤੇ ਛਿੱਟੇ ਮਾਰੇ, ਨਾਲੇ ਉਹਨੂੰ ਪਾਣੀ ਪਿਆਇਆ, ਉਹਨੂੰ ਆਪਦੀ ਝੌਂਪੜੀ 'ਚ ਲੈ ਗਿਆ ਉਠਾ ਕੇ।
ਤਾਂ ਹੁਣ ਉਹਨੂੰ ਜਦੋਂ ਸੁਰਤ ਆ ਗਈ, ਉਹ ਕਹਿਣ ਲੱਗਿਆ ਵੀ ਭਰਾਵਾ, ਅੱਜ ਤੋਂ ਤੂੰ ਮੇਰਾ ਧਰਮ ਦਾ ਭਾਈ ਐ, ਵੀ ਮੈਂ ਰਾਜਾ ਰਾਮ ਸਿੰਘ ਹਾਂ, ਵੀ ਤੇਰੇ ਨਾਲ ਕੌਣ ਰਹਿੰਦਾ ਉਰੇ? ਉਹ ਕਹਿੰਦਾ ਵੀ ਮੈਂ ਤਾਂ ਇਕੱਲਾ ਹੀ ਹਾਂ, ਹਾਲੇ ਤਾਂ ਕੋਈ ਨਹੀਂ। ਕਹਿੰਦਾ ਫਿਰ ਤੂੰ ਮੇਰੇ ਨਾਲ ਚੱਲ ਮੇਰੇ ਮਹਿਲਾਂ 'ਚ, ਤੈਨੂੰ ਮੈਂ ਆਪਦਾ ਭਾਈ ਬਣਾ ਕੇ ਪਰਿਵਾਰ ਵਾਂਗੂ ਰੱਖੂੰ, ਵੀ ਜੇ ਅੱਜ ਤੂੰ ਨਾ ਹੁੰਦਾ ਮੈਂ ਤਾਂ ਮਰ ਜਾਂਦਾ। ਉਹਨੇ ਭਾਈ ਉਹਦਾ ਐਡਾ ਗੁਣ ਮੰਨਿਆ, ਜਾ ਕੇ ਆਪਦੇ ਘਰ ਵਾਲੀ ਨੂੰ ਕਹਿਣ ਲੱਗਿਆ ਵੀ ਇਹ ਮੇਰਾ ਭਾਈ ਹੈ, ਵੀ ਇਹਨੂੰ ਕਦੇ ਮਾੜਾ ਨਾ ਬੋਲੀਂ, ਜੇ ਅੱਜ ਇਹ ਨਾ ਹੁੰਦਾ ਤਾਂ ਮੈਂ ਤੇਰੇ ਹੱਥ ਨਹੀਂ ਤੀ ਆਉਂਦਾ। ਉਹ ਕਹਿਣ ਲੱਗੀ ਵੀ ਠੀਕ ਹੈ। ਭਾਈ ਉਹਨੇ ਵੀ ਬਹੁਤ ਪਿਆਰ ਨਾਲ ਰੱਖਿਆ, ਆਪਦੇ ਘਰ ਦੇ ਮੈਂਬਰਾਂ ਵਾਂਗੂ ਰਹਿ ਰਿਹਾ ਉਹਨਾਂ ਨਾਲ। ਤਾਂ ਹੁਣ ਜਦੋਂ ਉਹ ਸ਼ਿਕਾਰ ਖੇਲਣ ਜਾਂਦਾ ਹੈ ਰਾਜਾ ਰਾਮ ਸਿੰਘ, ਤਾਂ ਹੁਣ ਇਹਦੇ ਵੀ ਅੰਦਰ ਤਾਂ ਕੀੜਾ ਉੱਠ ਖੜ੍ਹਿਆ। ਇੱਕ ਦਿਨ ਉਹਨੂੰ ਕਹਿਣ ਲੱਗਿਆ ਰਾਮ ਸਿੰਘ ਨੂੰ, ਕਹਿੰਦਾ ਵੀ ਮੈਂ ਵੀ ਸ਼ਿਕਾਰ ਖੇਲ ਕੇ ਆਉਣਾ। ਕਿਉਂ ਰਾਜਿਆਂ ਦੀ ਆਲਾ ਖੂਨ ਤਾਂ ਹੈਗਾ ਹੀ ਸੀ। ਤਾਂ ਉਹਨੇ ਭਾਈ ਘੋੜਾ ਦੇ ਕੇ ਅਸਤਰ ਸ਼ਸਤਰ ਲਾ ਕੇ ਤੋਰਤਾ। ਤੋਰਿਆ ਹੋਇਆ ਤਾਂ ਗਾਹਾਂ ਪਰੀਆਂ ਨੇ ਦੇਖ ਲਿਆ। ਪਰੀਆਂ ਤਾਂ ਸਣੇ ਘੋੜਾ ਉਠਾ ਕੇ ਲੈ ਗਈਆਂ ਉਹਨੂੰ। ਜਦੋਂ ਲੈ ਗਈਆਂ ਤਾਂ ਹੁਣ ਆਪਦੇ ਮਹਿਲਾਂ 'ਚ ਲੈ ਗਈਆਂ। ਉੱਥੇ ਉਹਨੂੰ ਛੱਡ ਜਾਂਦੀਆਂ ਨੇ, ਬਹੁਤ ਵੱਡੀਆਂ ਵੱਡੀਆਂ ਕੰਧਾਂ ਨੇ, ਬਾਹਰ ਨਿਕਲਣ ਨੂੰ ਕੋਈ ਰਾਹ ਨਹੀਂ ਕਿਤੋਂ ਦੀ। ਤਾਂ ਉਹ ਆਪ ਤਾਂ ਉੱਡ ਜਾਂਦੀਆਂ ਨੇ, ਫਿਰ ਫੁਰ ਆਉਂਦੀਆਂ ਨੇ, ਉਹ ਫਿਰਦਾ ਮਹਿਲਾਂ ਦੇ ਵਿੱਚ ਗੇੜੇ ਦਿੰਦਾ। ਇੱਕ ਦਿਨ ਉਹਨੇ ਇੱਕ ਕਮਰਾ ਦੇਖਿਆ ਵੀ ਉਹਦਾ ਕੁੰਡਾ ਲੱਗਿਆ ਹੋਇਆ ਬਾਹਰੋਂ। ਤਾਂ ਉਹਨੇ ਕੁੰਡਾ ਖੋਲ੍ਹ ਲਿਆ ਕਮਰੇ ਦਾ। ਖੋਲ੍ਹਿਆ ਤਾਂ ਅੰਦਰ ਘੋੜਾ ਖੜ੍ਹਾ। ਤਾਂ ਘੋੜਾ ਉਹਨੂੰ ਕਹਿਣ ਲੱਗਿਆ ਵੀ ਮੈਨੂੰ ਪਾਣੀ ਪਿਆ ਦੇ। ਭਾਈ ਉਹਨੇ ਪਾਣੀ ਪਿਆ ਤਾ। ਕਹਿੰਦਾ ਮੈਨੂੰ ਬਾਹਰ ਕੱਢ ਲੈ। ਉਹਨੇ ਬਾਹਰੇ ਕੱਢ ਲਿਆ। ਉਹਨੂੰ ਕਹਿਣ ਲੱਗਿਆ ਵੀ ਮੈਨੂੰ ਕੁਛ ਖਾਣ ਖੂਣ ਨੂੰ ਦੇ, ਵੀ ਮੈਂ ਤਾਂ ਇੱਥੇ ਸਾਲ ਭਰ ਤੋਂ ਬੰਦ ਖੜ੍ਹਾ ਉਰੇ। ਮੈਂ ਆ ਰਾਜੇ ਦਾ ਘੋੜਾ ਤੀ, ਕਹਿੰਦਾ ਮੈਂ ਪਰੀ ਜਾਤ ਘੋੜਾ ਤੀ, ਉੱਡਦਾ ਤੀ, ਕਹਿੰਦਾ ਮੈਂ, ਇਹ ਪਰੀਆਂ ਮੈਨੂੰ ਉੱਥੋਂ ਚੱਕ ਲਿਆਈਆਂ। ਤੇ ਕਹਿੰਦਾ ਹੁਣ ਤੇਰੀ ਵੀ ਪੱਕੀ ਮੌਤ ਹੈ ਉਰੇ। ਉਹ ਕਹਿੰਦਾ ਵੀ ਮੈਂ ਕਿਵੇਂ ਤੇਰਾ ਭਰੋਸਾ ਕਰਾਂ? ਉਹ ਕਹਿੰਦਾ ਵੀ ਉਹ ਪਰਲੇ ਪਾਸੇ ਦੇਖ ਕੇ ਮਾਰਿਆ ਇੱਕ ਗੇੜਾ, ਦੇਖ ਕਿੰਨੇ ਕਰੰਗ ਪਏ ਨੇ। ਕਹਿੰਦਾ ਜਦੋਂ ਜੀ ਲਹਿ ਜਾਂਦਾ, ਕਹਿੰਦਾ ਬੰਦੇ ਨੂੰ ਮਾਰ ਦਿੰਦੀਆਂ ਨੇ। ਕਹਿੰਦਾ ਬੇਅੰਤੀ ਤੇਰੇ ਵਰਗੇ ਸੋਹਣੇ ਨੌਜਵਾਨ ਰਾਜਿਆਂ ਦੇ ਮੁੰਡੇ ਚੱਕ ਕੇ ਲਿਆਉਂਦੀਆਂ ਨੇ, ਜਦੋਂ ਜੀ ਭਰ ਜਾਂਦਾ ਐ ਮਾਰ ਦਿੰਦੀਆਂ ਨੇ। ਤੇ ਉਹ ਕਹਿਣ ਲੱਗਿਆ ਵੀ ਫਿਰ ਹੁਣ? ਤਾਂ ਘੋੜਾ ਕਹਿੰਦਾ, ਤੂੰ ਮੈਨੂੰ ਰਜਾ, ਹੋਰ ਪਾਣੀ ਪਿਆ, ਵੀ ਤੈਨੂੰ ਮੈਂ ਲੈ ਕੇ ਉੱਡੂੰਗਾ, ਆਪਾਂ ਦੋਨੇ ਨਿਕਲਾਂਗੇ ਉਰੋਂ। ਚਲੋ ਜੀ, ਉਹਨੇ ਉਹਨੂੰ ਘਾਹ ਘੂਹ ਪਾਇਆ, ਦਾਣਾ ਦੂਣਾ ਪਾਇਆ, ਜਿਹੜਾ ਅੰਦਰ ਕੁਛ ਉਹਨੂੰ ਮਿਲਿਆ ਉਹਨੂੰ ਚਾਰਿਆ ਤੇ ਘੋੜੇ ਤੇ ਬਹਿ ਕੇ ਤਾਂ ਦੋਨੇ ਉੱਡ ਗਏ। ਉਡੇ ਹੋਏ ਉੱਧਰੋਂ ਪਰੀਆਂ ਭੌਂਦੀਆਂ ਫਿਰਦੀਆਂ ਨੇ ਅੰਬਰਾਂ 'ਚ। ਉਹਨਾਂ ਨੂੰ ਵੀ ਪਤਾ ਲੱਗ ਗਿਆ ਵੀ ਉੱਡ ਕੇ ਆ ਜਾਂਦੇ ਨੇ ਉਹ ਤਾਂ। ਜਿਹੜੀ ਉਹਨਾਂ ਦੀ ਮਹਾਰਾਣੀ ਤੀ ਪਰੀਆਂ ਦੀ ਵੱਡੀ, ਉਹ ਮਗਰ ਲੱਗ ਗਈ। ਜਦੋਂ ਉਹਨੇ ਦੇਖਿਆ ਵੀ ਇਹ ਹੱਥ ਨਹੀਂ ਆਉਣੇ, ਤਾਂ ਭਰ ਕੇ ਚੌਲਾਂ ਦੀ ਮੁੱਠੀ ਉਹਨਾਂ ਦੇ ਉੱਤੇ ਮਾਰੀ, ਘੋੜੇ ਦੇ ਤੇ ਰਾਮ ਸਿੰਘ ਉਹਦੇ ਰੂਪ ਸਿੰਘ ਦੇ। ਕਹਿੰਦੀ, ਜਾ ਦੁਸ਼ਟਾ, ਇੱਥੇ ਹੀ ਭਸਮ ਹੋ ਜੀਂ। ਉਹ ਭਾਈ ਉੱਥੇ ਹੀ ਦੋਹਾਂ ਦੀ ਸੁਆਹ ਬਣ ਗਈ, ਧਰਤੀ ਤੇ ਡਿੱਗ ਪਏ, ਦੋਹਾਂ ਦੀ ਸੁਆਹ ਦੀ ਢੇਰੀ ਲੱਗ ਗਈ। ਤਾਂ ਹੁਣ ਉਸ ਸੁਆਹ ਚੋਂ ਕੁਛ ਕੁ ਦਿਨਾਂ ਬਾਅਦ ਇੱਕ ਬੂਟਾ ਨਿਕਲਿਆ। ਉਹ ਬੂਟਾ ਹਰਾ ਹੋਇਆ ਤਾਂ ਉਹ ਕੁਛ ਹੀ ਦਿਨਾਂ ਦੇ ਵਿੱਚ ਖਾਸਾ ਲੰਬਾ ਵਧ ਗਿਆ ਬੂਟਾ ਤਾਂ। ਤਾਂ ਹੁਣ ਉੱਧਰੋਂ ਰਾਮ ਸਿੰਘ ਭਾਲਦਾ ਫਿਰਦਾ, ਉਹਨੇ ਮਨਿਆਦੀ ਕਰਵਾਈ ਸਾਰੇ ਵੀ ਜੇ ਮੇਰਾ ਭਾਈ ਮਿਲ ਜੇ ਕਿਸੇ ਨੂੰ ਨਾ ਰੂਪ ਸਿੰਘ, ਮੈਂ ਉਹਨੂੰ ਇਨਾਮ ਦੇਊਂਗਾ, ਮੇਰੇ ਭਾਈ ਨੂੰ ਲਿਆਵੇ ਕੋਈ ਭਾਲ ਕੇ। ਤਾਂ ਕਿਸੇ ਪਿੰਡ ਦਾ ਪੰਡਤ ਸੀ, ਉਹਦੇ ਘਰ ਵਾਲੀ ਕਹਿੰਦੀ, ਇੱਥੇ ਹੀ ਸਾਰਾ ਦਿਨ ਗਾਲਾਂ ਖਾਈ ਜਾਂਦਾ ਤੀਵੀਆਂ ਤੋਂ, ਕਹਿੰਦੀ ਤੜਕੀ ਉੱਠ ਕੇ ਮੱਥੇ ਲੱਗਦਾ ਬਾਹਮਣ, ਕਹਿੰਦੀ ਤੈਨੂੰ ਐਂ ਗਾਲਾਂ ਕੱਢਦੀਆਂ ਨੇ। ਕਹਿੰਦੀ ਤੂੰ ਉਹ ਰਾਮ ਸਿੰਘ ਦਾ ਭਾਈ ਗੁੰਮਿਆ ਹੋਇਆ, ਕਹਿੰਦੀ ਤੂੰ ਉਹਦੇ ਲਵੇ ਜਾ ਆ ਵੀ ਕੋਈ ਗੱਲਬਾਤ ਦੱਸ ਦੀਂ ਉਹਨੂੰ, ਕੋਈ ਸੁਣਾ ਦੀਂ। ਕਹਿੰਦੀ ਚੱਲ ਤੈਨੂੰ ਕੁਛ ਦੇ ਹੀ ਦੇਊਗਾ ਉਹ। ਉਹ ਕਹਿੰਦਾ ਵੀ ਠੀਕ ਹੈ ਭਾਈ, ਉਹਦੀ ਗੱਲ ਮੰਨ ਕੇ ਉਹ ਵਗ ਗਿਆ। ਜਦੋਂ ਉਹ ਤੁਰਿਆ ਜਾਂਦਾ ਹੈ ਤਾਂ ਉਹਨੂੰ ਰਾਤ ਪੈ ਗਈ ਮੂਹਰੇ। ਰਾਤ ਪਈ ਜਦੋਂ, ਤਾਂ ਹੁਣ ਉਹ ਕੁਦਰਤੀ ਉਹ ਉਸ ਦਰਖਤ ਦੇ ਹੇਠਾਂ ਬਹਿ ਗਿਆ। ਤਾਂ ਉਹ ਦਰਖਤ ਚੋਂ ਆਵਾਜ਼ ਆਵੇ, ਭਾਈ ਮਿਲੋ, ਭਾਈ ਮਿਲੋ। ਭਾਈ ਪੰਡਤ ਡਰ ਗਿਆ, ਰਾਮ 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 ਕਰਨ ਲੱਗ ਗਿਆ, ਬੈਠਾ ਬੈਠਾ ਹੀ ਸੀ ਹਲੇ। ਤਾਂ ਉਹਨੇ ਦੇਖਿਆ ਵੀ ਘੰਟੇ 2-2 ਘੰਟਿਆਂ ਬਾਅਦ ਆਵਾਜ਼ ਆਉਂਦੀ ਹੈ। ਭਾਈ ਉਹ ਤਾਂ ਉੱਠਿਆ, ਤੁਰ ਪਿਆ, ਜਾ ਕੇ ਉਹ ਰਾਮ ਸਿੰਘ ਰਾਜੇ ਦੇ ਮਹਿਲਾਂ ਦੇ ਮੂਹਰੇ ਬਹਿ ਗਿਆ। ਰਾਮ ਸਿੰਘ ਅੰਦਰੋਂ ਨਿਕਲਿਆ ਜਦੋਂ ਰਾਜਾ, ਉਹ ਕਹਿੰਦਾ, ਪੰਡਤ ਜੀ, ਤੁਸੀਂ ਐਂ ਬੈਠੇ ਹੋ? ਕਹਿੰਦਾ, ਮਹਾਰਾਜ, ਝੂਠ ਨਹੀਂ ਜਮਾਂ ਹੀ ਬੋਲਦਾ, ਸੱਚੀ ਸੱਚੀ ਗੱਲ ਦੱਸੂੰ। ਕਹਿੰਦਾ, ਮੇਰੇ ਨਾਲ ਤਾਂ ਐਂ ਹੋਈ, ਕਹਿੰਦਾ ਮੈਂ ਤਾਂ ਤੁਹਾਡੇ ਕੋਲ ਹੀ ਆ ਰਿਹਾ ਤੀ ਵੀ ਉੱਥੇ ਇੱਕ ਦਰਖਤ ਹੈ, ਮੈਨੂੰ ਉੱਥੇ ਰਹਿਣਾ ਪੈ ਗਿਆ ਰਾਤ।
ਕਹਿੰਦਾ ਉਹ 'ਚੋਂ ਆਵਾਜ਼ ਆਉਂਦੀ ਹੈ, ਭਾਈ ਮਿਲੋ, ਭਾਈ ਮਿਲੋ। ਉਹ ਕਹਿੰਦਾ, ਤੂੰ ਮੈਨੂੰ ਲਿਜਾ, ਉਹ ਦਰਖਤ ਕੋਲੇ ਲਿਜਾ ਸਕਦਾ? ਕਹਿੰਦਾ, ਹਾਂ। ਵਗ ਗਏ ਭਾਈ, ਜਾ ਕੇ ਉੱਥੇ ਬੈਠ ਗਏ ਜਦੋਂ, ਤਾਂ ਉਹੀ ਘੰਟੇ 2-2 ਘੰਟਿਆਂ ਬਾਅਦ ਆਵਾਜ਼ ਆਵੇ, ਭਾਈ ਮਿਲੋ, ਭਾਈ ਮਿਲੋ। ਉਹ ਕਹਿੰਦਾ, ਇਹ ਤਾਂ ਮੇਰੇ ਭਾਈ ਦੀ ਆਵਾਜ਼ ਹੈ, ਰੂਪ ਸਿੰਘ ਦੀ। ਕਹਿੰਦਾ, ਇਹਦੇ ਨਾਲ ਤਾਂ ਕੋਈ ਹੋਣੀ ਵਰਤ ਗਈ ਫਿਰ। ਹੁਣ ਉਹ ਸੋਚਦਾ ਵੀ ਕਿੱਥੋਂ ਪਤਾ ਲੱਗੇ ਮੈਨੂੰ ਵੀ ਕੀ ਹੋ ਗਿਆ ਇਹਦੇ ਨਾਲ, ਕੀ ਭਾਣਾ ਵਰਤ ਗਿਆ। ਉਹਨੇ ਸੁਣਿਆ ਹੋਇਆ ਤੀ ਵੀ ਤੀਵੀਆਂ ਦੇ ਗੱਲ ਨਹੀਂ ਪਚਦੀ ਰਾਮ ਸਿੰਘ ਰਾਜੇ ਨੇ। ਤਾਂ ਉਹ ਭਾਈ ਉਸੇ ਪਿੰਡ ਵਗ ਗਿਆ ਜਿੱਥੇ ਦਾ ਉਹ ਪੰਡਤ ਸੀਗਾ। ਤਾਂ ਭੇਸ ਬਦਲ ਕੇ, ਤਾਂ ਅੱਗੇ ਹੁਣ ਤਾਂ ਘਰਾਂ 'ਚ ਹੀ ਸਭ ਦੇ, ਪਿੰਡਾਂ 'ਚ ਵੀ, ਸ਼ਹਿਰਾਂ 'ਚ ਤਾਂ ਹੁੰਦੀਆਂ ਹੀ ਨੇ, ਪਿੰਡਾਂ 'ਚ ਵੀ ਘਰ ਘਰ ਫਲੱਸ਼ਾਂ ਨੇ ਹੁਣ ਤਾਂ। ਵਧੀਆ ਸੀਟਾਂ ਲਵਾ ਕੇ ਵਧੀਆ ਫਲੱਸ਼ਾਂ ਬਣਵਾਈਆਂ ਹੋਈਆਂ ਨੇ। ਅੱਗੇ ਤਾਂ ਲੋਕ ਬਾਹਰ ਜਾਂਦੇ, ਬੁੜੀਆਂ ਦੋ ਦੋ ਤਿੰਨ ਤਿੰਨ ਇਕੱਠੀਆਂ ਹੋ ਕੇ, ਕੁੜੀਆਂ ਬਾਹਰ ਅੰਦਰ ਨਾਲੇ ਗੱਲਾਂ ਬਾਤਾਂ ਮਾਰ ਆਉਂਦੀਆਂ, ਫਿਰ ਤੁਰ ਆਉਂਦੀਆਂ, ਨਾਲੇ ਬਾਹਰ ਜਾ ਆਉਂਦੀਆਂ। ਤਾਂ ਭਾਈ ਉਹ ਪੰਜ ਸੱਤ ਬੁੜੀਆਂ ਐਂ ਤੁਰੀਆਂ ਜਾਂਦੀਆਂ ਨੇ ਬਾਹਰ ਨੂੰ, ਉਹਨਾਂ ਦੇ ਨਾਲ ਨਾਲ ਚੱਲ ਪਿਆ ਮਗਰ ਮਗਰ, ਹੌਲੀ ਹੌਲੀ ਉਹਨਾਂ ਦੀਆਂ ਗੱਲਾਂ ਸੁਣਦਾ। ਉਹ ਇੱਕ ਬੁੜੀ ਕਹਿਣ ਲੱਗੀ, ਕਹਿੰਦੀ, ਨੀ ਦੋ ਕੁ ਕਣੀਆਂ ਪੈ ਗਈਆਂ, ਸਾਡਾ ਨਾ ਬਾਲਣ ਗਿੱਲਾ ਹੋ ਗਿਆ। ਕਹਿੰਦੀ, ਅੱਜ ਤਾਂ, ਕਹਿੰਦੀ, ਛਟੀਆਂ ਦੀ ਅੱਗ ਮਚਾਵਾਂ, ਮੱਚੇ ਹੀ ਨਾ, ਮੇਰੇ ਤਾਂ ਅੱਖਾਂ ਭੰਨਤੀਆਂ ਧੂਏ ਨੇ। ਜਦੋਂ ਉਹਨੇ ਐਂ ਆਖਿਆ ਵੀ ਮੇਰੀਆਂ ਅੱਖਾਂ ਧੂਏ ਨੇ ਭੰਨਤੀਆਂ, ਉਹਨਾਂ ਦੇ ਵਿੱਚ ਤੀ ਇੱਕ ਪੰਡਤਾਂ ਦੀ ਬੁੜੀ। ਉਹ ਕਹਿਣ ਲੱਗੀ, ਕਹਿੰਦੀ, ਅਸੀਂ ਤਾਂ ਹੁਣ ਆਰਾਮ ਕਰਦੇ ਹਾਂ, ਕੋਈ ਅਸੀਂ ਰੋਟੀ ਨਹੀਂ ਘਰੇ ਤਾਂ ਸਾਡੇ ਪਕਾਉਂਦੇ, ਕੁਛ ਨਹੀਂ, ਕਹਿੰਦੀ, ਸਾਨੂੰ ਤਾਂ ਅੱਗ ਹੀ ਨਹੀਂ ਮਚਾਉਣੀ ਪੈਂਦੀ। ਉਹ ਕਹਿੰਦੀ, ਤੁਸੀਂ ਫਿਰ ਰੋਟੀ ਕਿੱਥੋਂ ਖਾਂਦੇ ਹੋ ਦੂਜੀ? ਕਹਿੰਦੀ, ਉਹ ਕਹਿੰਦੀ, ਸਾਡੇ ਤਾਂ ਵੀ ਪੰਡਤ ਜਾਂਦਾ ਹੈਗਾ ਗੰਗਾ ਜੀ ਤੇ, ਸਾਨੂੰ ਤਾਂ, ਕਹਿੰਦੀ, ਉੱਥੋਂ ਹੀ ਖਾਣਾ ਆ ਜਾਂਦਾ ਰੋਜ਼ ਦੀ ਰੋਜ਼, ਉੱਥੋਂ ਨੇੜੇ ਸੀ ਗੰਗਾ ਜੀ। ਭਾਈ ਰਾਮ ਸਿੰਘ ਨੇ ਸੁਣ ਲਈ ਇਹ ਗੱਲ ਵੀ ਗੰਗਾ ਜੀ ਤੇ ਪੰਡਤ ਜਾਂਦਾ ਹੈ। ਉਹ ਤਾਂ ਮੁੜ ਗਿਆ, ਚੱਕਿਆ ਆਪਦਾ ਘੋੜਾ, ਗੰਗਾ ਜੀ ਜਾ ਵੱਜਿਆ। ਜਾ ਕੇ ਉੱਥੇ ਕਹਿਣ ਲੱਗਿਆ, ਪੁਜਾਰੀ ਤੀ ਜਿਹੜਾ ਉਹਨਾਂ ਦਾ ਹੈੱਡ, ਕਹਿਣ ਲੱਗਿਆ ਵੀ ਪੰਡਤ ਜੀ, ਵੀ ਮੇਰਾ ਭਾਈ ਗੁੰਮਿਆ ਹੋਇਆ ਹੈ, ਇੱਕ ਉੱਥੇ ਦਰਖਤ ਹੈ, ਉਹਦੇ ਚੋਂ ਮੇਰੇ ਭਾਈ ਦੀ ਆਵਾਜ਼ ਆਉਂਦੀ ਹੈ, ਭਾਈ ਮਿਲੋ, ਭਾਈ ਮਿਲੋ। ਵੀ ਚਾਂਸ ਪਤਾ ਨਹੀਂ ਕੀ ਵਰਤਿਆ ਉਹਦੇ ਨਾਲ ਭਾਣਾ, ਵੀ ਮੇਰੇ ਭਾਈ ਦੀ ਆਵਾਜ਼ ਹੈ ਉਹ।
ਉਹ ਕਹਿਣ ਲੱਗਿਆ ਵੀ ਉਹਦਾ ਕੋਈ ਹੱਲ ਹੋ ਸਕਦਾ? ਪੰਡਤ ਕਹਿੰਦਾ, ਹਾਂ, ਵਿਧੀ ਪੂਰਵਕ ਸਾਰਾ ਕੁਝ ਹੋ ਜੂ। ਕਹਿੰਦਾ, ਮੈਨੂੰ ਲੈ ਕੇ ਚੱਲ ਉੱਥੇ। ਭਾਈ ਪੰਡਤ ਨੂੰ ਬਿਠਾ ਲਿਆਇਆ ਘੋੜੇ 'ਤੇ। ਲਿਆ ਕੇ ਪੰਡਤ ਨੇ ਗੜਬੀ ਪਾਣੀ ਦੀ ਭਰੀ, ਪਾਠ ਕਰਿਆ, ਕਰਕੇ ਪੂਜਾ ਗੜਬੀ 'ਚੋਂ ਉਹਨੇ ਛਿੱਟੇ ਮਾਰੇ ਦਰਖਤ ਦੇ ਉੱਤੇ। ਦਰਖਤ ਤਾਂ 5-7 ਗਿੱਠ ਹੇਠਾਂ ਵਗ ਗਿਆ, ਘਟ ਗਿਆ। ਉਹਨੇ ਦੁਬਾਰੇ ਫੇਰ ਉਵੇਂ ਹੀ ਕਰਿਆ, ਪੂਜਾ ਕਰਕੇ ਛਿੱਟੇ ਪਾਣੀ ਦੇ ਮਾਰੇ ਗੜਬੀ 'ਚੋਂ, ਉਹ ਦਰਖਤ ਫੇਰ ਹੇਠਾਂ ਵਗ ਗਿਆ। ਜਦੋਂ ਉਹਨੇ 3-4 ਵਾਰ ਕਰਿਆ ਤਾਂ ਉੱਥੋਂ ਤਾਂ ਭਾਈ ਉਵੇਂ ਹੀ ਰੂਪ ਸਿੰਘ ਤੇ ਘੋੜਾ ਦੋਨੇ ਉੱਠ ਕੇ ਖੜ੍ਹੇ ਹੋ ਗਏ। ਚਲੋ ਜੀ, ਹੁਣ ਉਹਨੂੰ ਲੈ ਗਿਆ ਪੰਡਤ ਨੂੰ ਤਾਂ ਦਿੱਤੀ ਉਹਨੇ, ਖੂਬ ਖੁਸ਼ ਕਰਤਾ, ਦਕਸ਼ਣਾ ਇਹੀ ਜਿਹੀ ਦਿੱਤੀ, ਮੋਹਰਾਂ ਸੋਨੇ ਚਾਂਦੀ ਦੀਆਂ। ਤਾਂ ਫੇਰ ਹੁਣ ਰੂਪ ਸਿੰਘ ਨੂੰ ਘਰੇ ਲੈ ਗਿਆ। ਘਰੇ ਲਗਿਆ ਹੋਇਆ ਤਾਂ ਹੁਣ ਜਦੋਂ ਕੋਈ 2 ਕੁ ਸਾਲ ਲੰਘ ਗਏ ਉਹਨਾਂ ਦੇ, ਤਾਂ ਰੂਪ ਸਿੰਘ, ਉਹਦੀ ਰਾਮ ਸਿੰਘ ਦੀ ਭਾਈ ਮੌਤ ਹੋ ਗਈ। ਮੌਤ ਹੋਈ ਤਾਂ ਹੁਣ ਉਹ ਸੋਚਦਾ ਰੂਪ ਸਿੰਘ ਵੀ ਇਹਦਾ ਮੁੰਡਾ ਕਿਤੇ ਐਂ ਨਾ ਸੋਚੇ ਵੀ ਇਹਨੂੰ ਕੁਛ ਦੇਣਾ ਪਊ ਰਾਜ ਭਾਗ 'ਚੋਂ, ਵੀ ਮੇਰਾ ਤਾਂ ਇੱਥੇ ਕੋਈ ਹੱਕ ਨਹੀਂ, ਮੈਨੂੰ ਤਾਂ ਆਹੀ ਹੈ ਵੀ ਮੈਨੂੰ ਵਧੀਆ ਇਹਨਾਂ ਨੇ ਰੱਖਿਆ ਘਰਦਿਆਂ ਆਪਦੇ ਪਰਿਵਾਰ ਵਾਂਗੂ। ਤਾਂ ਭਾਈ ਉਹਨੇ ਰਾਮ ਸਿੰਘ ਦੇ ਮੁੰਡੇ ਨੂੰ ਤੇ ਉਹਦੀ ਰਾਣੀ ਨੂੰ ਬੁਲਾ ਕੇ ਕਹਿਣ ਲੱਗਿਆ, ਕਹਿੰਦਾ, ਬੇਟਾ ਵੀ ਗਲਤ ਨਾ ਸਮਝੀਂ ਤੂੰ, ਇਹ ਰਾਜ ਭਾਗ ਸਾਰਾ ਤੇਰਾ ਹੈ, ਮੇਰਾ ਇਹ 'ਚ ਕੁਛ ਨਹੀਂ ਹੈਗਾ, ਕਿਤੇ ਕੱਲ੍ਹ ਨੂੰ ਸੋਚੇਂ। ਤੇ ਤੁਸੀਂ ਮਾਂ ਪੁੱਤ ਆਪਦਾ ਰਾਜ ਭਾਗ ਸਾਂਭੋ ਤੇ ਚਲਾਓ, ਵੀ ਮੈਂ ਹੁਣ ਉਰੋਂ ਜਾਣਾ ਚਾਹੁੰਦਾ। ਉਹ ਕਹਿੰਦੇ ਵੀ ਨਹੀਂ, ਅਸੀਂ ਤੈਨੂੰ ਜਾਣ ਨਹੀਂ ਦਿੰਦੇ, ਸਾਨੂੰ ਸਹਾਰਾ ਹੈ। ਉਹ ਕਹਿੰਦਾ ਵੀ ਨਹੀਂ, ਕੱਲ੍ਹ ਨੂੰ ਕਹਿੰਦਾ ਤੁਹਾਡੇ ਮਨ 'ਚ ਕੋਈ ਮੇਰੇ ਪ੍ਰਤੀ ਕੋਈ ਗੱਲਬਾਤ ਆ ਜੇ, ਵੀ ਮੈਂ ਚਾਹੁੰਦਾ ਨਹੀਂ ਹਾਂ, ਇਸ ਲਈ ਵੀ ਆਪਾਂ ਹੱਸਦੇ ਖੇਡਦੇ ਆਪਾਂ ਮਿਲਦੇ ਰਹਾਂਗੇ। ਕਹਿੰਦਾ ਮੈਂ ਆਉਂਦਾ ਜਾਂਦਾ ਰਹੂੰ, ਵੀ ਹੁਣ ਤੁਸੀਂ ਮੈਨੂੰ ਜਾਣ ਦਿਓ। ਸੋ ਉਹਨਾਂ ਨੂੰ ਸਮਾ ਕੇ ਭਾਈ ਉੱਥੋਂ ਰੂਪ ਸਿੰਘ ਹੁਣ ਚਲਿਆ ਗਿਆ। ਇੰਨੀ ਕੁ ਬਾਤ ਹੈ ਜੀ, ਜ਼ਿੰਦਗੀ ਕਿਤੋਂ ਤੋਂ ਕਿਤੇ ਲੈ ਜਾਂਦੀ ਹੈ ਬੰਦੇ ਨੂੰ। ਐਵੇਂ ਹੀ ਰੂਪ ਸਿੰਘ ਦੀ ਜ਼ਿੰਦਗੀ ਕਿੱਧਰੋਂ ਕਿੱਥੇ ਚਲੀ ਗਈ, ਕਿਸਮਤ ਦਾ ਕੋਈ ਪਤਾ ਨਹੀਂ ਲੱਗਦਾ। ਸੋ ਧੰਨਵਾਦ ਜੀ।